ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ ਹੈ, ਕੀ ਮਾਮਲਾ ਜੀ?
ਸਰੂਪ ਸਿੰਘ ਰਾਮਾ, ਜਨਰਲ ਸੈਕਟਰੀ ਪੰਜਾਬ, ਭਾਰਤੀ ਕਿਸਾਨ ਲੱਖੋਵਾਲ ਟਿਕੈਤ। ਅੱਜ ਜਿਹੜੀ ਸਾਡੀ ਮੀਟਿੰਗ ਆ ਮਹੀਨਾਵਾਰ ਹੁੰਦੀ ਹੈ ਬਾਰਾਂ ਤਰੀਕ ਦੀ, ਉਹ ਅਸੀਂ ਮੀਟਿੰਗ ਰੱਖੀ ਹੈ ਕਈ ਮਸਲਿਆਂ ਤੇ ਹੈ, ਜਿਵੇਂ ਕੋਈ ਜ਼ਿਲ੍ਹੇ ਦੇ ਵਿੱਚ ਕਿਸਾਨਾਂ ਨੂੰ ਮੁਸ਼ਕਲ ਆਉਂਦੀਆਂ ਉਸ ਮਸਲੇ ਤੇ ਹੈ, ਜਾਂ ਮਤਲਬ ਵੀ ਪੰਜਾਬ ਦੇ ਸਾਡੇ ਜਿਹੜੇ ਮਸਲੇ ਹੈ, ਜਾਂ ਸਾਡੇ ਪੰਜਾਬ ਦੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੋਈ ਫੈਸਲੇ ਆਏ ਨੇ ਉਹਨਾਂ ਨੂੰ ਲਾਗੂ ਕਰਨ ਲਈ, ਉਹਨਾਂ ਦੇ ਪ੍ਰੋ- ਪ੍ਰੋਗਰਾਮਾਂ ਨੂੰ ਪੂਰੀ ਤਰ੍ਹਾਂ ਮਨੋਂ ਧਨੋਂ ਮਤਲਬ ਲਾਗੂ ਕਰਨ ਲਈ ਅਸੀਂ ਅੱਜ ਮੀਟਿੰਗ ਬੁਲਾਈ ਹੈ। ਇਹਦਾ ਮੀਟਿੰਗ ਦਾ ਮੁੱਖ ਮਕਸਦ ਜਿਹੜੀ ਸਾਡੀ ਚੌਵੀ ਤਰੀਕ ਦੀ ਲੈਂਡ ਪੂਲਿੰਗ ਤੇ ਸਾਡੀ ਸਮਰਾਲੇ ਰੈਲੀ ਹੈ, ਉਹ ਅਸੀਂ ਉਸ ਦੀਆਂ ਤਿਆਰੀਆਂ ਕਰ ਰਹੇ ਹਾਂ। ਭਾਵੇਂ ਲੈਂਡ ਪੂਲਿੰਗ ਸਰਕਾਰ ਨੇ ਵਾਪਸ ਲਈ ਹੈ, ਪਰ ਅ, ਸਹੀ ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ ਵਾਪਸ ਨਹੀਂ ਲਈ ਹਜੇ ਤੱਕ। ਹਜੇ ਸਿਰਫ ਅ, ਬ- ਮਤਲਬ ਵੀ ਟੈਂਪਰੇਰੀ ਕਹਿ ਸਕਦੇ ਹਾਂ ਆਪਾਂ, ਮੈਨੂੰ ਕਾਗਜ਼ੀ ਇੱਕ ਕੀਤਾ ਉਹਨਾਂ ਨੇ। ਸਾਡੀ ਮੰਗ ਹੈ ਵੀ ਜਿੰਨਾ ਚਿਰ ਸਰਕਾਰ ਜੋ ਡੀ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ, ਕਿਉਂਕਿ ਅ, ਮੋਦੀ ਸਰਕਾਰ ਨੇ ਵੀ ਕਿਹਾ ਚਿੱਠੀ ਲਿਖੀ ਸਾਨੂੰ ਜਦੋਂ ਮੋ- ਦਿੱਲੀ ਮੋਰਚੇ ਤੋਂ ਕਾਲੇ ਕਾਨੂੰਨ ਦਾ, ਪਰ ਸਾਡੀ ਮੰਗ ਸੀ ਇਹਨੂੰ ਅ, ਮਤਲਬ ਵਿਧਾਨ ਉਹਦੇ ਸ- ਸਦਨ ਦੇ ਵਿੱਚ ਪੇਸ਼ ਕੀਤਾ ਜਾਵੇ। ਉਸ ਤਰ੍ਹਾਂ ਸਾਡੀ ਮੰਗ ਇੱਥੇ ਵੀ ਹੈ ਲੈਂਡ ਪੂਲਿੰਗ ਦੀ ਵੀ ਇਹਨੂੰ ਵਿਧਾਨ ਸਭਾ 'ਚ ਪੇਸ਼ ਕਰਕੇ ਜਾਂ ਕੈਬਨਿਟ ਮੀਟਿੰਗ 'ਚ ਬੁਲਾ ਕੇ ਇਹਨੂੰ ਰੱਦ ਕੀਤੀ ਜਾਵੇ, ਫਿਰ ਅਸੀਂ ਇਸ ਨੂੰ ਮਨਜ਼ੂਰ ਕਰਾਂਗੇ। ਓਨਾ ਚਿਰ ਅਸੀਂ ਇਹ ਪਾਲਿਸੀ ਇਹਨਾਂ ਦੇ ਬਿਆਨਾਂ ਤੇ ਭਰੋਸਾ ਨਹੀਂ ਕਰਾਂਗੇ।
ਮੁੱਖ ਮੰਤਰੀ ਕਹਿੰਦਾ ਵੀ ਜੇ ਆਪਣਾ ਮੈਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਕਰਕੇ ਮੈਂ ਇਹ ਜਿਹੜੀ ਹੈ ਇਹ ਜਿਸ ਨੂੰ ਵਾਪਰ ਰਿਹਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਝੂਠ ਬੋਲਦਾ ਮੁੱਖ ਮੰਤਰੀ। ਵੀ ਕਿਸਾਨਾਂ ਨੇ ਜੇ ਨਾਲ ਸੀ ਕਿਸਾਨਾਂ ਤੇ ਮ- ਮੰਗ ਹੀ ਨਹੀਂ ਸੀਗੀ ਲੈਂਡ ਪੂਲਿੰਗ ਲਿਆਉਣ ਦੀ, ਫਿਰ ਲਿਆਂਦੀ ਕਿਉਂ ਗਈ? ਕਿਸਾਨਾਂ ਦੀ ਮੰਗ ਹੈ ਵੀ ਜੇ ਸਾਡੇ ਕਿਸਾਨਾਂ ਨਾਲ ਆ, ਸਾਡੀ ਕਿਸਾਨਾਂ ਦੀ ਮੰਗ ਹੈ ਵੀ ਬਾਹਰ ਲਾ ਕੇ ਬੰਦਾ ਵੀ ਜ਼ਮੀਨ ਨਾ ਖਰੀਦੇ, ਉਹ ਤਾਂ ਲਾਗੂ ਨਹੀਂ ਕਰਦੇ ਪਾਲਿਸੀ। ਇਹ ਇਹ ਤਾਂ ਸਿਰਫ ਇਹਨਾਂ ਦੀ ਇੱਕ ਬਹੁਤ ਵੱਡੀ ਨੀਤੀ ਸੀਗੀ ਜਿਹਦੇ ਵਿੱਚ ਪੰਜਾਬ ਦੇ ਲੋਕ ਜਾਗਰੂਕ ਹੋ ਗਏ ਤੇ ਉਹ ਇਹਨਾਂ ਦੀ ਇਹਨਾਂ ਦੀ ਫੇਲ ਕਰਤੀ। ਇਹਨਾਂ ਨੇ ਬਹੁਤ ਵੱਡਾ ਲੋਨ ਲੈਣਾ ਸੀਗਾ ਅਤੇ ਪੰਜਾਬ ਨੂੰ ਕਰਜ਼ਾਈ ਕਰਨਾ ਸੀ ਔਰ ਕਿਸਾਨ ਨੂੰ ਖਤਮ ਕਰਨ ਦੀ ਇਹਨਾਂ ਨੀਤੀ ਸੀਗੀ। ਪਰ ਪੰਜਾਬ ਦੇ ਲੋਕ, ਇਹਨਾਂ ਨੂੰ ਪਤਾ ਲੱਗ ਗਿਆ ਪੰਜਾਬ ਦੇ ਲੋਕ ਜ਼ਮੀਨਾਂ ਨਹੀਂ ਦਿੰਦੇ, ਮਰ ਜਾਣਗੇ, ਭਾਵੇਂ ਸਾਨੂੰ ਖੁਦਕੁਸ਼ੀਆਂ ਕਰਨੀਆਂ ਪਵੇ, ਲੜ ਕੇ ਮਰਨਾ ਪੈਂਦਾ ਚਾਹੇ ਆਪਣੇ ਆਪ ਮਰਨਾ ਪੈਂਦਾ, ਅਸੀਂ ਮਰ ਜਾਂ ਪਰ ਜ਼ਮੀਨਾਂ ਨਹੀਂ ਦਿੰਦੇ।
ਪੋਲੀਟੀਕਲ ਪਾਰਟੀਆਂ ਸਾਰੀਆਂ ਨੇ ਜਿਹੜੀਆਂ ਇਸ ਮੁੱਦੇ ਵੀ ਇਸ ਨੂੰ ਲੈ ਕੇ ਲਗਾਤਾਰ ਉਹਨਾਂ ਵੱਲੋਂ ਵੀ ਹੋ ਰਹੀਆਂ ਰਹੀਆਂ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਜੀ ਮੈਨੂੰ ਹਾਸੀ ਆਉਂਦੀ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ, ਉਹ ਕਹਿੰਦੇ ਵੀ ਅੱਜ ਬਿਆਨ ਲੱਗਿਆ ਵੀ ਸਾਡੇ ਕਰਕੇ ਧਰਨਾ ਕਰਕੇ ਰੱਦ ਹੋਈ ਹੈ। ਵੀ ਦੋ ਹਜ਼ਾਰ ਤੇਰਾਂ ਚ ਤਾਂ ਤੁਸੀਂ ਇਹ ਪਾਲਿਸੀ ਤੁਸੀਂ ਲੈ ਕੇ ਆਏ ਹੋ, ਤੁਸੀਂ ਤਾਂ ਲੈ ਕੇ ਆਏ ਹੋ, ਤੁਸੀਂ ਤਾਂ ਦੋਸ਼ੀ ਹੋ। ਇਸ ਤੋਂ ਪਹਿਲਾਂ ਲੈ ਕੇ ਆਉਣ ਆਇਆ ਭਗਵੰਤ ਮਾਨ ਤਾਂ ਹੁਣ ਲੈ ਕੇ ਆਇਆ। ਇਸ ਕਰਕੇ ਜਿਹੜੇ ਸਿਆਸੀ ਪਾਰਟੀਆਂ ਉਹ ਸਿਰਫ ਆਪਦੀਆਂ ਸਿਆਸੀ ਰੋਟੀਆਂ ਸੇਕਣ ਨੂੰ ਫਿਰਦੀਆਂ, ਪਰ ਅਸਲ ਦੇ ਵਿੱਚ ਸੱਚਾਈ ਹਰ ਇੱਕ ਵਰਗ ਨੂੰ ਪਤਾ ਵੀ ਜੇਕਰ ਜੇ ਇਹ ਪਾਲਿਸੀ ਰੱਦ ਹੋਈ ਹੈ ਤਾਂ ਕਿਸਾਨ ਜਥੇਬੰਦੀਆਂ ਜਾਂ ਸੰਯੁਕਤ ਮੋਰਚੇ ਵੱਲੋਂ ਮਤਲਬ ਵਿਰੋਧ ਸਦਕਾ ਇਹ ਜਿਹੜੀ ਹੈ ਮਤਲਬ ਪਾਲਿਸੀ ਰੱਦ ਕਰਨ ਦੇ ਕਾਰਨ ਤੇ ਹਜੇ ਮਜਬੂਰ ਹੋਈ ਹੈ।
ਹਾਂ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਨਾਮ?
ਨਿਰਮਲ ਸਿੰਘ ਝੰਡੂਕੇ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਅੱਜ ਦਾ ਕੀ ਮੀਟਿੰਗ ਰੱਖੀ ਹੈ?
ਅੱਜ ਦਾ ਇਹ ਜੋ ਲੈਂਡ ਪਾਲਿਸੀ ਦਾ ਚੱਲ ਰਿਹਾ ਸੀਗਾ, ਬਹੁਤ ਵੱਡਾ ਸੰਘਰਸ਼ ਚੱਲ ਰਿਹਾ ਸੀ। ਸਰਕਾਰ ਨੇ, ਪੰਜਾਬ ਸਰਕਾਰ ਨੇ ਖਾਸ ਕਰਕੇ ਸੈਂਟਰ ਦੇ ਹੁਕਮਾਂ ਤਹਿਤ, ਜਿਵੇਂ ਸੈਂਟਰ ਨੇ ਕਾਲੇ ਕਾਨੂੰਨ ਸੀਗੇ ਉਹ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਕੇਂਦਰ ਨੇ ਹੁਣ ਉਹੀ ਕਾਨੂੰਨ ਪੰਜਾਬ ਸਰਕਾਰ ਦੇ ਭਗਵੰਤ ਮਾਨ ਸਰਕਾਰ ਤੋਂ ਲੈਂਡ ਕਾਨੂੰਨ ਚਾਲੂ ਕਰਨ ਵਾਸਤੇ ਇਹ ਧਾਵਾ ਬੋਲਿਆ ਸੀ। ਸੋ ਇਸ ਕਰਕੇ ਜਥੇਬੰਦੀਆਂ ਨੂੰ ਬਹੁਤ ਇਕੱਠੇ ਹੋ ਕੇ ਸੰਘਰਸ਼ ਲੜਨਾ ਪਿਆ, ਤਾਂ ਕਿ ਅੱਜ ਜਿਹੜੀ ਸਰਕਾਰ ਹੈ ਮਜਬੂਰ ਹੋ ਕੇ ਲੈਂਡ ਪੂਲਿੰਗ ਦੀ ਜੋ ਪਾਲਿਸੀ ਹੈ ਉਹ ਇਹਨਾਂ ਨੂੰ ਵਾਪਸ ਲੈਣੀ ਪਈ। ਪਰ ਅਸੀਂ ਇਹਨਾਂ ਤੇ ਤਸੱਲੀ ਨਹੀਂ ਕਰਦੇ। ਜਿਹੜੇ ਪ੍ਰੋਸੈਸ ਨਾਲ ਇਹਨਾਂ ਨੇ ਮੀਟਿੰਗਾਂ ਬੁਲਾ ਕੇ ਇਸ ਪਾਲਿਸੀ ਨੂੰ ਲਾਗੂ ਕੀਤਾ ਹੈ, ਉਸੇ ਪ੍ਰੋਸੈਸ ਨਾਲ ਇਹ ਮੀਟਿੰਗਾਂ ਬੁਲਾ ਕੇ ਨੋਟੀਫਿਕੇਸ਼ਨ ਜਾਰੀ ਕਰਕੇ ਗਵਰਨਰ ਨੂੰ ਭੇਜਣ, ਫਿਰ ਸਾਨੂੰ ਇਹਨਾਂ ਤੇ ਤਸੱਲੀ ਆਊਗੀ। ਸਾਨੂੰ ਭਗਵਾਨ ਮਾਨ- ਭਗਵਾਨ ਮੁੱਖ ਮੰਤਰੀ ਭਗਵੰਤ ਤੇ ਕੋਈ ਭਰੋਸਾ ਨਹੀਂ, ਕਿਉਂਕਿ ਇਹ ਚੁਟਕਲਿਆਂ ਵਾਲਾ ਹੈਗਾ। ਇਸ ਕਰਕੇ ਜਦੋਂ ਕੋਈ ਟੀਚਰ ਮੰਗਾਂ ਮੰਗਦੇ ਨੇ ਤਾਂ ਫਿਰ ਕਹਿ ਦਿੰਦਾ ਵੀ ਮੈਂ ਮਾਸਟਰ ਦਾ ਮੁੰਡਾ। ਜਦੋਂ ਕਿਸਾਨ ਉੱਠਦੇ ਨੇ, ਆਪਣੀਆਂ ਮੰਗਾਂ ਮੰਗਦੇ ਨੇ, ਫਿਰ ਕਹਿ ਦਿੰਦਾ ਮੈਂ ਕਿਸਾਨ ਦਾ ਮੁੰਡਾ। ਵੈਸੇ ਨਾ ਇਹ ਟੀਚਰ ਦਾ ਮੁੰਡਾ ਹੈ, ਨਾ ਇਹ ਕਿਸਾਨ ਦਾ ਮੁੰਡਾ ਹੈ। ਇਹ ਜਿੰਨੇ ਵੀ ਇਹਨੇ ਕਹੇ ਸੀ ਉਹ ਝੂਠ ਮਾਰ ਕੇ ਪੋਲੀਟੀਕਲ ਲਾਈਨ ਦੇ ਵਿੱਚ। ਸੱਤਰ ਸਾਲਾਂ ਦੇ ਵਿੱਚ ਅਸੀਂ ਕਦੇ ਇਹੋ ਜਿਹਾ ਬਦਲਾਅ ਨਹੀਂ ਦੇਖਿਆ। ਜਿਹੜੇ ਕੰਮ ਨਹੀਂ ਹੋਏ ਉਹ ਇਸ ਨੇ ਕਰਤੇ। ਖਾਸ ਕਰਕੇ ਜੇ ਪਹਿਲਾਂ ਵਾਲੀਆਂ ਸਰਕਾਰਾਂ ਕੋਈ ਥੋੜ੍ਹੇ ਮੋਟੇ ਕੰਮ ਕਰਦੀਆਂ ਸੀ ਤਾਂ ਉਹ ਇਸ ਤਰ੍ਹਾਂ ਨਹੀਂ ਸੀ ਕਰਦੀਆਂ। ਵੱਡੇ ਵੱਡੇ ਜੋ ਪੁਲ ਬਣ ਗਏ, ਸਕੂਲ ਬਣ ਗਏ, ਕਾਲਜ ਬਣ ਗਏ, ਯੂਨੀਵਰਸਿਟੀਆਂ ਬਣੀਆਂ ਨੇ, ਤਾਂ ਉਹ ਉਦਘਾਟਨ ਉਹਨਾਂ ਦੇ ਕਰਦੇ ਸੀ। ਪਰ ਇਹ ਤਾਂ ਥੱਲੇ ਆ ਕੇ ਸਕੂਲਾਂ ਦੇ ਵਿੱਚ ਲੈਟਰਾਂ ਦੇ, ਹਸਪਤਾਲਾਂ 'ਚ ਲੈਟਰਾਂ ਦੇ, ਉਹਨਾਂ ਦੇ ਉਦਘਾਟਨਾਂ ਤੇ ਆ ਗਿਆ। ਇਸ ਕਰਕੇ ਇਹਨਾਂ ਦੀ ਗਿਰੀ ਨੀਤੀ ਹੈ, ਸਾਨੂੰ ਇਹਨਾਂ ਤੇ ਕੋਈ ਤਸੱਲੀ ਨਹੀਂ। ਪਰ ਅਸੀਂ ਜੋ ਚੌਵੀ ਅਗਸਤ ਦੀ ਸਮਰਾਲਾ ਕਿਸਾਨ ਪੰਚਾਇਤ ਮੋਰਚੇ ਵੱਲੋਂ ਸੱਦੀ ਹੈ, ਉਸ ਨੂੰ ਅਸੀਂ ਪੂਰਾ ਤਕੜਾ ਪਹਿਰਾ ਦੇ ਰਹੇ ਹਾਂ। ਉਸੇ ਜ਼ੋਰ ਅਜ਼ਮਾਈ ਦੇ ਵਿੱਚ ਅੱਜ ਅਸੀਂ ਬਠਿੰਡਾ ਦੇ ਵਿੱਚ ਮੀਟਿੰਗ ਕਰ ਰਹੇ ਹਾਂ। ਅਸੀਂ ਪੂਰੇ ਪੱਧਰ ਤੇ ਇਸ ਰੈਲੀ ਨੂੰ ਸਫਲ ਕਰਾਂਗੇ ਤੇ ਵੱਡੇ ਜਥੇ ਦੇ ਵਿੱਚ ਉੱਥੇ ਸ਼ਾਮਲ ਹੋਵਾਂਗੇ।